ਭਾਰਤ ਦੇ ਵਿੱਚ ਆਖਰੀ ਤੇ ਸੱਤਵੇਂ ਗੇੜ ਦੀਆਂ ਚੋਣਾਂ 1 ਜੂਨ ਨੂੰ ਪੈਣ ਜਾ ਰਹੀਆਂ ਨੇ। ਸੋ ਮੇਰੀ ਸਾਰੇ ਹੀ ਦਲਿਤ, ਆਦੀਵਾਸੀ, ਪਛੜੇ ਸਮਾਜ ਦੇ ਤੇ ਖਾਸ ਕਰ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਧੀਆਂ ਨੂੰ ਬੇਨਤੀ ਹੈ, ਜਿਹੜੀ ਇਸ ਵਾਰੀ ਵੋਟ ਕਰਨ ਜਾ ਰਹੀਆਂ ਨੇ, ਕਿ ਉਹ ਸੰਵਿਧਾਨ ਦੀ ਰੱਖਿਆ ਵਾਸਤੇ, ਸੰਵਿਧਾਨ ਦੀ ਰਾਖੀ ਵਾਸਤੇ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਾਓ, ਕਿਉਂਕਿ ਇੰਡੀਆ ਗੱਠਜੋੜ ਦੀ ਲੜਾਈ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਹੈ, ਦੇਸ਼ ਦੇ ਸੁਰੱਖਿਆ ਦੀ ਹੈ, ਦੇਸ਼ ਦੇ ਵਿੱਚੋਂ ਨਿੱਜੀਕਰਨ ਨੂੰ ਖਤਮ ਕਰਨ ਦੀ ਹੈ, ਜਿਹਦੇ ਤਹਿਤ ਆਰਐਸਐਸ ਤੇ ਭਾਜਪਾ ਸਾਡੇ ਬੇਜ਼ਮੀਨਿਆਂ ਕੋਲੋਂ ਸਰਕਾਰੀ ਨੌਕਰੀਆਂ ਖੋਹ ਕੇ ਸਾਨੂੰ ਗਰੀਬ ਕਰਨਾ ਚਾਹੁੰਦੀ ਹੈ। ਸਾਥੀਓ, ਸੰਵਿਧਾਨ ਬਣਨ ਤੋਂ ਪਹਿਲਾਂ ਦੇਸ਼ ਦੇ ਵਿੱਚ ਦਲਿਤ, ਆਦੀਵਾਸੀ ਤੇ ਪਛੜਿਆਂ ਦੀ ਹਾਲਤ ਬਹੁਤ ਘਟੀਆ ਸੀ। ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਦੀ ਮੰਜੀ ਤੇ ਕੋਈ ਦਲਿਤ ਨਹੀਂ ਬੈਠ ਸਕਦਾ ਸੀ। ਕਿਸੇ ਦੇ ਘਰ ਜੁੱਤੀ ਲੈ ਕੇ ਦਲਿਤ ਤੇ ਪਛੜੇ ਸਮਾਜ ਦਾ ਕੋਈ ਵਿਅਕਤੀ ਜਾਂ ਔਰਤ ਅੰਦਰ ਨਹੀਂ ਲੰਘ ਸਕਦੀ ਸੀ। ਸੰਵਿਧਾਨ ਨੇ ਸਾਨੂੰ ਤਾਕਤ ਦਿੱਤੀ, ਸੰਵਿਧਾਨ ਨੇ ਸਾਨੂੰ ਪੜ੍ਹਨ ਦੀ ਤਾਕਤ ਦਿੱਤੀ, ਪੜ੍ਹਾਈ ਕਰਨ ਦੀ ਤਾਕਤ ਦਿੱਤੀ। ਅਸੀਂ ਪੜ੍ਹ ਲਿਖ ਕੇ ਬਰਾਬਰ ਬੈਠਣ ਲੱਗੇ। ਸਾਡੇ ਰਿਸ਼ਤੇ ਇਹਨਾਂ ਅਖੌਤੀ ਉੱਚੀਆਂ ਜਾਤਾਂ 'ਚ ਹੋਣੇ ਸ਼ੁਰੂ ਹੋਏ। ਅੱਜ ਸਾਡੇ ਭੈਣ ਭਰਾ ਪੀਸੀਐਸ ਨੇ, ਪੀਪੀਐਸ ਨੇ, ਆਈਪੀਐਸ ਨੇ, ਆਈਏਐਸ ਨੇ, ਜੱਜ ਨੇ, ਇੰਜੀਨੀਅਰ ਨੇ, ਡਾਕਟਰ ਨੇ, ਵਕੀਲ ਨੇ। ਇਹ ਸਾਰਾ ਕੁਝ ਸਾਨੂੰ ਸੰਵਿਧਾਨ ਨੇ ਦਿੱਤਾ। ਜੇਕਰ ਦੇਸ਼ ਦੇ ਵਿੱਚ ਸੰਵਿਧਾਨ ਨਾ ਬਣਦਾ, ਸੰਵਿਧਾਨ ਦਾ ਰਾਜ ਨਾ ਹੁੰਦਾ, ਤਾਂ ਸਾਨੂੰ ਇਹ ਲੋਕ ਆਪਣੇ ਖੂਹਾਂ ਤੋਂ ਪਾਣੀ ਨਾ ਭਰਨ ਦਿੰਦੇ। ਅੱਜ ਵੀ ਮੰਦਰਾਂ ਦੇ ਵਿੱਚ ਜਾਣ ਦੇ ਉੱਤੇ ਦਲਿਤਾਂ ਦੀ ਜੋ ਪਿਟਾਈ ਹੁੰਦੀ ਆ, ਜੋ ਮਾਰ ਕੁਟਾਈ ਹੁੰਦੀ ਆ, ਜੋ ਹੱਤਿਆਵਾਂ ਹੁੰਦੀਆਂ ਨੇ, ਉਹ ਤੁਸੀਂ ਭਾਰਤ ਦੇ ਵੱਖ-ਵੱਖ ਖੇਤਰਾਂ ਚੋਂ ਖਬਰਾਂ ਸੁਣਦੇ ਰਹਿੰਦੇ ਜੇ, ਵੇਖਦੇ ਰਹਿੰਦੇ ਜੇ। ਕਿਵੇਂ ਦਲਿਤਾਂ ਦੇ ਮੂੰਹ ਦੇ ਉੱਤੇ ਪਿਸ਼ਾਬ ਕੀਤਾ ਜਾਂਦਾ ਹੈ, ਕਿਵੇਂ ਦਲਿਤ ਨੂੰ ਘੋੜੀ ਚੜ੍ਹਨ ਤੋਂ ਰੋਕਣ ਲਈ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਪੀਣ ਵਾਲੇ ਪਾਣੀ ਦੇ ਘੜੇ ਨੂੰ ਹੱਥ ਲਾਉਣ ਦੇ ਉੱਤੇ ਦਲਿਤ ਦੀ ਨਿਰਮਮ ਹੱਤਿਆ ਕਰ ਦਿੱਤੀ ਜਾਂਦੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਉਹ ਯੁੱਗ ਦੁਬਾਰਾ ਪਰਤ ਕੇ ਨਾ ਆਵੇ, ਤੁਸੀਂ ਸਾਰਿਆਂ ਨੇ ਆਪੋ ਆਪਣੀ ਵੋਟ ਇੰਡੀਆ ਗੱਠਜੋੜ ਦੇ ਉਮੀਦਵਾਰਾਂ ਨੂੰ ਪਾਉਣੀ ਹੈ। ਮੈਂ ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਭੈਣਾਂ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦਾ, ਜਿਹੜੇ ਐਸਸੀ ਨੇ, ਦਲਿਤ ਨੇ, ਪਿਛੜੇ ਨੇ, ਕਿ ਅਸੀਂ ਬਹੁਤ ਸਾਰਾ ਸੰਤਾਪ ਖਾੜਕੂਵਾਦ ਦੇ ਦੌਰ 'ਚ ਭੁਗਤਿਆ। ਬਹੁਤ ਸਾਰੇ ਐਸੇ ਕੇਸ ਨੇ ਜਿਹਦੇ 'ਚ ਦਲਿਤਾਂ ਦੀਆਂ ਜ਼ਮੀਨਾਂ, ਦਲਿਤਾਂ ਦੀਆਂ ਜਾਇਦਾਦਾਂ ਦੇ ਉੱਤੇ ਅਖੌਤੀ ਖਾੜਕੂਆਂ ਨੇ ਕਬਜ਼ੇ ਕੀਤੇ, ਉਹਨਾਂ ਦੇ ਟੱਬਰਾਂ ਨੂੰ ਮਾਰਿਆ ਗਿਆ, ਉਹਨਾਂ ਦੇ ਕਾਰੋਬਾਰਾਂ ਤੇ ਕਬਜ਼ੇ ਕੀਤੇ ਗਏ। ਇਹ ਲੋਕ ਸੰਵਿਧਾਨ ਦਾ ਵਿਰੋਧ ਕਰਦੇ ਸੀ ਤੇ ਅੱਜ ਵੀ ਖਡੂਰ ਸਾਹਿਬ ਤੋਂ ਜਿਹੜਾ ਆਜ਼ਾਦ ਉਮੀਦਵਾਰ ਹੈ, ਉਹ ਸੰਵਿਧਾਨ ਦਾ ਵਿਰੋਧ ਕਰਦਾ ਹੈ। ਅਸੀਂ ਧਾਰਮਿਕ ਲਿਬਾਸ ਨੂੰ ਵੇਖ ਕੇ ਗੁੰਮਰਾਹ ਨਹੀਂ ਹੋਣਾ, ਕਿਉਂਕਿ ਇੱਕ ਕੱਟੜਵਾਦੀ ਧਾਰਮਿਕ ਲਿਬਾਸ ਜਿਹੜਾ ਉਹ ਸਾਡੇ ਦਲਿਤਾਂ ਲਈ, ਪਛੜਿਆਂ ਲਈ ਖਤਰਾ ਹੈ। ਸਾਨੂੰ ਸੰਵਿਧਾਨ ਦਾ ਰਾਜ ਚਾਹੀਦਾ ਹੈ ਤੇ ਸੰਵਿਧਾਨ ਦੇ ਰਾਜ 'ਚ ਸਾਰੇ ਬਰਾਬਰ ਨੇ। ਇਸ ਲਈ ਸਾਥੀਓ, ਜਿਹੜੇ ਲੋਕ ਸੰਵਿਧਾਨ ਵਿਰੋਧੀ ਨੇ, ਭਾਵੇਂ ਉਹ ਧਾਰਮਿਕ ਲਿਬਾਸ 'ਚ ਨੇ, ਕਈਆਂ ਨੇ ਲੰਮੇ ਲੰਮੇ ਟਿੱਕੇ ਲਾਏ ਹੋਏ ਨੇ, ਕਈਆਂ ਨੇ ਉੱਤੋਂ ਦੀ ਸ੍ਰੀ ਸਾਹਿਬ ਪਾ ਕੇ ਤੇ ਲੰਬੇ ਲੰਬੇ ਚੋਲੇ ਪਾਏ ਨੇ, ਕਛਹਿਰੇ ਪਾਏ ਨੇ, ਪਰ ਇਹਨਾਂ ਲੋਕਾਂ ਨੇ ਸਾਡੇ ਲਈ ਬਾਟੇ ਵੀ ਜਿਹੜੇ ਅੰਮ੍ਰਿਤ ਵਾਲੇ ਆ, ਉਹ ਵੱਖਰੇ ਰੱਖੇ ਹੋਏ ਨੇ। ਇਹਨਾਂ ਦੇ ਭੜਕਾਵੇ 'ਚ ਨਹੀਂ ਆਉਣਾ, ਬਹਿਕਾਵੇ 'ਚ ਨਹੀਂ ਆਉਣਾ। ਸਾਰੇ ਹੀ ਸਾਥੀ, ਮੇਰੀਆਂ ਭੈਣਾਂ, ਧੀਆਂ, ਮਾਤਾਵਾਂ, ਜਿੰਨੀਆਂ ਵੀ ਦਲਿਤ ਸਮਾਜ ਦੀਆਂ ਨੇ, ਜਿੰਨੀਆਂ ਵੀ ਪਛੜੇ ਸਮਾਜ ਦੀਆਂ ਨੇ, 1 ਜੂਨ ਨੂੰ ਆਪਣੀ ਵੋਟ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਾ ਕੇ ਭਾਰਤ ਦੇ ਸੰਵਿਧਾਨ ਦੀ ਰੱਖਿਆ ਕਰੋ। ਇਹ ਦੇਸ਼ ਦੀ ਆਜ਼ਾਦੀ ਦੀ ਦੂਸਰੀ ਲੜਾਈ ਹੈ। ਅਸੀਂ ਉਸ ਲੜਾਈ 'ਚ ਸ਼ਾਮਲ ਨਹੀਂ ਹੋ ਸਕੇ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਤੋਂ। ਅੱਜ ਅਸੀਂ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਲਈ, ਭਾਰਤ ਦੇ ਤਿਰੰਗੇ ਨੂੰ ਬਚਾਉਣ ਲਈ ਆਪਣੀ ਵੋਟ ਰਾਹੀਂ ਇਸ ਲੜਾਈ ਦੇ ਸਾਰਥੀ ਬਣ ਸਕਦੇ ਹਾਂ, ਹਿੱਸੇਦਾਰ ਬਣ ਸਕਦੇ ਹਾਂ। ਸੋ ਸਾਰਿਆਂ ਨੂੰ ਅਪੀਲ ਹੈ ਕਿ 1 ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਇੰਡੀਆ ਗੱਠਜੋੜ ਦੇ ਉਮੀਦਵਾਰਾਂ ਨੂੰ ਪਾਉਣਾ ਤੇ ਉਹਨਾਂ ਨੂੰ ਜਿਤਾਉਣਾ, ਤਾਂ ਕਿ ਸੰਵਿਧਾਨ ਸੁਰੱਖਿਅਤ ਰਹੇ, ਤਾਂ ਹੀ ਦੱਬੇ ਕੁਚਲੇ ਗਰੀਬਾਂ ਤੇ ਮਾਤੜਾਂ ਨੂੰ ਜਿਹੜਾ ਉਹ ਇਨਸਾਫ ਮਿਲੂਗਾ। ਆਓ ਰਲ ਕੇ ਸਾਰੇ ਪ੍ਰਣ ਕਰੀਏ ਕਿ ਅਸੀਂ 1 ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਇੰਡੀਆ ਗੱਠਜੋੜ ਨੂੰ ਪਾਉਣਾ ਹੈ। ਜੈ ਸਮਾਜਵਾਦ, ਜੈ ਸੰਵਿਧਾਨ, ਜੈ ਭਾਰਤ।